ਦੋਸਤੋ, ਮੌਜੂਦਾ ਹਾਲਾਤ ਅੱਜ ਦੇ ਜਿਹੜੇ ਆ ਉਹ ਬਹੁਤ ਹੀ ਮਹੱਤਵਪੂਰਨ ਆ। ਤੇ ਗੱਲ ਐਂ ਆ ਦੋਸਤੋ ਕਿ ਅੱਜ ਸਾਇਰਨ ਵੱਜਣ ਦੇ ਸਾਰ ਹੀ ਦੁਕਾਨਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਤੇ ਫੈਕਟਰੀਆਂ ਦੇ ਵਿੱਚ ਛੁੱਟੀ ਹੋ ਗਈ, ਬਾਜ਼ਾਰ ਪੂਰਾ ਬੰਦ ਹੋ ਗਿਆ। ਤੇ ਜਿਹੜਾ ਟਾਈਮ ਆ ਬਹੁਤ ਜ਼ਿਆਦਾ ਮਹੱਤਵਪੂਰਨ ਚੱਲ ਰਿਹਾ, ਕਿਉਂਕਿ ਪਤਾ ਨਹੀਂ ਹੁੰਦਾ ਕਈ ਵਾਰੀ ਅੱਜ ਕੱਲ੍ਹ ਦੇ ਹਥਿਆਰ ਇਹੋ ਜਿਹੇ ਆ ਕਿ ਜਿਹੜੀਆਂ ਮਿਜ਼ਾਈਲਾਂ ਐ ਇਹ ਇੱਕ ਲਾਈਟ ਨੂੰ ਡਿਟੈਕਟ ਕਰਦੀਆਂ। ਇਹਨਾਂ ਨੇ ਲਾਈਟ ਦੇਖਣੀ ਹੁੰਦੀ ਕਿੱਥੇ ਜਗਦੀ ਆ, ਤੇ ਲਾਈਟ ਜਿਹੜੀ ਆ ਲਾਈਟ ਦੇਖ ਕੇ ਹੀ ਇਹ ਹਮਲਾ ਕਰਦੀਆਂ। ਤੇ ਇਹਦਾ ਕਾਰਨ ਇਹੀ ਆ ਕਿ ਜਿਹੜਾ ਸਾਨੂੰ ਸਰਕਾਰ ਨੇ ਨੋਟਿਸ ਭੇਜੇ ਆ ਅਲੱਗ-ਅਲੱਗ ਸ਼ਹਿਰਾਂ ਨੂੰ ਕਿ ਟਾਈਮ ਦੇ ਨਾਲ ਲਾਈਟਾਂ ਬੰਦ ਕਰੋ ਤੇ ਟਾਈਮ ਦੇ ਨਾਲ ਹੀ ਜਿਹੜਾ ਆਪਦਾ ਰੋਟੀ ਪਾਣੀ ਖਾ ਕੇ ਤੇ ਚੁੱਪ ਕਰਕੇ ਪੈ ਜਾਓ। ਤੇ ਕਰਨਾ ਵੀ ਐਂ ਚਾਹੀਦਾ ਕਿਉਂਕਿ ਹਾਲਾਤ ਮੌਜੂਦਾ ਹਾਲਾਤ ਹੀ ਇਹੋ ਜਿਹੇ ਆ, ਕਿਉਂਕਿ ਪਤਾ ਨਹੀਂ ਹੁੰਦਾ ਕਈ ਵਾਰੀ, ਕਿਉਂਕਿ ਤਲਖੀ ਬਹੁਤ ਜ਼ਿਆਦਾ ਆ। ਕਿਉਂਕਿ ਜਿਹੜਾ ਪਾਕਿਸਤਾਨ ਤੇ ਹਮਲਾ ਕੀਤਾ ਏ, ਉਹਦੇ ਘਰ ਦੇ ਵਿੱਚ ਜਿਹੜੇ ਅੱਤਵਾਦੀ ਲੁਕ ਕੇ ਬੈਠੇ ਸੀ, ਪਾਕਿਸਤਾਨ ਨੇ ਲੁਕਾਏ ਸੀ ਜਿੱਥੇ, ਉੱਥੇ ਹਮਲਾ ਕੀਤਾ ਤੇ ਉਹ ਸਾਰੇ ਅੱਤਵਾਦੀ ਆ ਜਿਹੜੇ ਉੱਥੋਂ ਦੇ ਮਾਰੇ ਗਏ। ਤੇ ਕਿਉਂਕਿ ਇਹ ਸਰਕਾਰ ਸਾਡੀ ਨੇ ਇਹ ਕਿਹਾ ਕਿ ਉਹ ਹੁਣ ਬੁਖਲਾਹਟ ਦੇ ਵਿੱਚ ਆ ਪੂਰੀ ਕਿ ਉਹ ਕੁਛ ਨਾ ਕੁਛ ਮਾੜੀ ਮੋਟੀ ਛੇੜਖਾਨੀ ਕਰੇ, ਤੇ ਆਪਾਂ ਨੂੰ ਬਿਹਤਰ ਆ ਕਿ ਆਪਾਂ ਆਪਦਾ ਚੌਕਸ ਹੋਣਾ ਚਾਹੀਦਾ। ਤੁਸੀਂ ਥੱਲੇ ਨਾਲ ਦੀ ਨਾਲ ਵੀਡੀਓ ਚੱਲਦੀ ਦੇਖ ਸਕਦੇ ਹੋ ਕਿ ਇਹਦੇ ਵਿੱਚ ਦੁਕਾਨਾਂ ਜਿਹੜੀਆਂ ਉਹ ਬੰਦ ਆ, ਟਾਈਮ ਦੇ ਨਾਲ ਦੁਕਾਨਾਂ ਬੰਦ ਹੋ ਗਈਆਂ ਤੇ ਲੋਕ ਆਪੋ ਆਪਣੇ ਘਰਾਂ ਨੂੰ ਜਾ ਰਹੇ ਆ ਜਲਦੀ ਜਲਦੀ, ਤੇ ਰਾਸ਼ਨ ਦੀਆਂ ਦੁਕਾਨਾਂ ਤੇ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਆ। ਤੇ ਲੋਕ ਸਮਝਦਾਰ ਦੇ ਨਾਲ ਨਾਲ ਸਿਆਣੇ ਬਹੁਤ ਆ ਕਿ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਮਾੜੀ ਮਾੜੀ ਗਲਤੀ ਜਿਹੜੀ ਤੁਹਾਡੇ ਕਈ ਵਾਰੀ ਜ਼ਿਆਦਾ ਉਹ ਪ੍ਰੋਬਲਮ ਦੇ ਸਕਦੀ ਆ। ਇਸ ਕਰਕੇ ਲੋਕ ਆਪਣੇ ਆਪਣੇ ਸਮੇਂ ਦੇ ਹਿਸਾਬ ਦੇ ਨਾਲ ਜਲਦੀ ਜਲਦੀ ਆਪਦੇ ਘਰਾਂ ਨੂੰ ਕੰਮ ਤੋਂ ਜਾਣੀ ਕਿ ਪਰਤ ਰਹੇ ਆ। ਤੇ ਲੰਘੀ ਰਾਤ ਜਿਹੜਾ ਹਮਲਾ ਉੱਥੇ ਪਾਕਿਸਤਾਨ ਤੇ ਜਿਹੜਾ ਮਿਜ਼ਾਈਲ ਨਾਲ ਹਮਲਾ ਕੀਤਾ ਇੰਡੀਆ ਦੀ ਫੌਜ ਨੇ, ਹਨਾ, ਤੇ ਉਹਦੇ ਨਾਲ ਅੱਤਵਾਦੀਆਂ ਨੂੰ ਥੋੜ੍ਹੀ ਜਿਹੀ ਠੱਲ ਪੈ ਗਈ ਤੇ ਠੰਡ ਪੈ ਗਈ। ਕਹਿਣ ਦਾ ਭਾਵ ਆ ਕਿ ਉਹਨਾਂ ਦੀ ਦੁਖਦੀ ਰਗ ਤੇ ਹੱਥ ਜਿਹੜਾ ਰੱਖਿਆ ਏ ਤੇ ਰੱਖਣਾ ਚਾਹੀਦਾ ਸੀ, ਤੇ ਕਿਉਂਕਿ ਫੇਰ ਹੀ ਇਹਨਾਂ ਨੂੰ ਅਕਲ ਆਊਗੀ। ਕਿਉਂਕਿ ਬਦਨਾਮ ਜਿਹੜੇ ਚਾਰ ਪੰਜ ਸੱਤ ਦਸ ਬੰਦੇ ਹੁੰਦੇ ਆ ਕਿਤੇ ਵੀ ਹੋਣ, ਇਹ ਆਪਦਾ ਪੂਰਾ ਗੰਦ ਪਾ ਕੇ ਰੱਖਦੇ ਆ। ਤੇ ਜਿਹੜੀ ਜੰਗ ਲੱਗੂਗੀ, ਜੰਗ ਦੇ ਵਿੱਚ ਜਿਨ੍ਹਾਂ ਨੇ ਇਹ ਇੱਥੇ ਹਮਲਾ ਕੀਤਾ ਸੀ ਪੁਲਵਾਮਾ ਦੇ ਵਿੱਚ, ਉਹ ਆਪ ਤਾਂ ਪਤਾ ਨਹੀਂ ਮਰ ਗਏ ਜਿਉਂਦੇ ਜਾਂ ਜੋ ਮਰਜ਼ੀ ਆ, ਪਰ ਸਾਰੀ ਦੁਨੀਆ ਨੂੰ ਪੰਗੇ 'ਚ ਖੜਾ ਕਰ ਗਏ ਇੰਡੀਆ ਦੇ ਲੋਕਾਂ ਨੂੰ। ਤੇ ਦੋਸਤੋ, ਧਿਆਨ ਪੂਰਾ ਰੱਖਣਾ ਪੈਣਾ ਤੁਸੀਂ ਇਸ ਚੀਜ਼ ਦਾ।
ਬਾਕੀ ਦੋਸਤੋ, ਆਪਣੇ ਲੋਕ ਸਿਆਣੇ ਬਹੁਤ ਆ ਤੇ ਜਿਹੜੀ ਸਰਕਾਰ ਕੋਈ ਵੀ ਹੋਵੇ, ਮੌਜੂਦਾ ਸਰਕਾਰ ਕੋਈ ਵੀ ਹੋਵੇ, ਸਾਡਾ ਸਰਕਾਰਾਂ ਜਿਹੜੀਆਂ ਸਾਡੇ ਵਿਰੋਧੀ ਪਾਰਟੀ ਵੀ ਹੋਵੇ, ਚਾਹੇ ਕਿਸੇ ਵੀ ਸਰਕਾਰ ਹੋਵੇ, ਪਰ ਉਹ ਇਹੋ ਜਿਹੇ ਟਾਈਮ ਤੇ ਸਾਰੇ ਇਕੱਠੇ ਹੋ ਜਾਂਦੇ ਆ ਤੇ ਹੋਣਾ ਵੀ ਚਾਹੀਦਾ, ਆਪਦੇ ਦੇਸ਼ ਦੇ ਨਾਲ ਖੜਨਾ ਵੀ ਚਾਹੀਦਾ। ਪਰ ਲੋਕ ਵੀ ਉਹਦਾ ਪੂਰਾ ਸਾਥ ਦੇ ਰਹੇ ਆ ਸਰਕਾਰਾਂ ਦਾ, ਕਿਉਂਕਿ ਇਹ ਇਹਦੇ ਵਿੱਚ ਨਾ ਸਰਕਾਰਾਂ ਦਾ ਕੋਈ ਲੈਣਾ ਦੇਣਾ ਨਹੀਂ, ਗੱਲ ਆ ਦੇਸ਼ ਦੀ। ਤੇ ਹੁਣ ਲੋਕ ਜਿਹੜੇ ਆ ਉਹ ਆਪਦਾ ਰਾਸ਼ਨ ਪੂਰਾ ਜਾਣੀ ਕਿ ਇਕੱਠਾ ਕਰ ਰਹੇ ਆ, ਰਾਸ਼ਨ ਲੈ ਕੇ ਘਰੇ ਰੱਖ ਰਹੇ। ਇੱਕ ਨਾ ਰਿਕਾਰਡਿੰਗ ਬੜੀ ਚੱਲ ਰਹੀ ਆ, ਮੈਂ ਹੋ ਸਕਦਾ ਇਹ ਵੀਡੀਓ ਦੇ ਵਿੱਚ ਪਾਵਾਂ ਥੋੜ੍ਹੀ ਜਿਹੀ। ਤੇ ਰਿਕਾਰਡਿੰਗ ਐਂ ਚੱਲ ਰਹੀ ਆ ਕਿ ਇੱਕ ਫੌਜੀ ਵੀਰ ਨੇ ਭੇਜੀ ਆ ਕਿ ਉਹ ਕਹਿੰਦਾ ਵੀ ਆਪ ਤੇ ਸ਼ਾਮ ਨੂੰ ਸਾਢੇ ਸੱਤ ਵਜੇ ਦੇ ਕਰੀਬ ਰੋਟੀ ਪਾਣੀ ਖਾ ਕੇ ਆਪਦਾ ਅੰਦਰ ਵੜ ਜਾਓ, ਉਸ ਤੋਂ ਬਾਅਦ ਲਾਈਟਾਂ ਕਰ ਲਓ ਬੰਦ, ਤੁਹਾਡੀ ਲਾਈਟ ਇੱਕ ਵੀ ਨਹੀਂ ਜਗਦੀ ਹੋਣੀ ਚਾਹੀਦੀ। ਤੇ ਉਹੀ ਗੱਲ ਮੈਂ ਫੇਰ ਕਰਨ ਲੱਗਾ ਕਿ ਲਾਈਟ ਨੂੰ ਡਿਟੈਕਟ ਕਰਕੇ ਜਿਹੜੀ ਮਝੈਲ ਆ ਤੇ ਉਹ ਉੱਥੇ ਡਿੱਗਦੀ ਆ, ਤਾਂ ਕਰਕੇ ਸਰਕਾਰ ਜਿਹੜੀ ਉਹ ਲਾਈਟਾਂ ਸਾਰੀਆਂ ਬੰਦ ਕਰਾਉਂਦੀ ਆ। ਤੇ ਹਨੇਰੇ ਦੇ ਵਿੱਚ ਜੇ ਤੁਸੀਂ ਰਹੋਗੇ ਕੋਈ ਖਤਰਾ ਨਹੀਂ, ਕਿਉਂਕਿ ਹਨੇਰੇ ਦੇ ਵਿੱਚ ਤਾਂ ਕੈਮਰਾ ਵੀ ਨਹੀਂ ਕੰਮ ਕਰਦਾ ਤੇ ਉਹਦੇ ਨਾਲ ਤੁਹਾਨੂੰ ਬਹੁਤ ਖਤਰਾ ਜਿਹੜਾ ਘੱਟ ਜਾਊਗਾ। ਤੇ ਬਾਰਡਰ ਜਿਹੜੇ ਬਾਰਡਰ ਤੇ ਪੂਰੀ ਜਾਣੀ ਕਿ ਜਾਮ ਲੱਗਿਆ ਹੋਇਆ ਪੂਰਾ, ਵੀ ਇੱਧਰ ਤੋਂ ਇੱਧਰ ਚਿੜੀ ਵੀ ਨਹੀਂ ਲੰਘ ਸਕਦੀ, ਇੰਨਾ ਜ਼ਿਆਦਾ ਸਖਤਾਈ ਬਹੁਤ ਜ਼ਿਆਦਾ ਕੀਤੀ ਪਈ ਆ। ਤੇ ਇਸ ਟਾਈਮ ਤੇ ਤੁਹਾਨੂੰ ਬੜਾ ਧਿਆਨ ਰੱਖਣ ਦੀ ਲੋੜ ਆ ਤੇ ਇੱਧਰ ਉੱਧਰ ਭੱਜਣ ਦਾ ਫਿਰਨ ਦਾ ਕੋਈ ਫਾਇਦਾ ਨਹੀਂ, ਪਰ ਜਿਨ੍ਹਾਂ ਨੇ ਭੱਜਣਾ ਉਹ ਭੱਜੇ ਫਿਰਨਾ। ਕਈਆਂ ਦੇ ਭਾਜੀ ਇਹ ਤਮਾਸ਼ਾ ਬਣਿਆ ਹੋਇਆ, ਪਰ ਇਹ ਤਮਾਸ਼ਾ ਨਹੀਂ ਹੈਗਾ, ਇਹ ਰੀਅਲ ਆ। ਇਹ ਇਹ ਚੀਜ਼ਾਂ ਕਹਿਣਾ ਸੌਖਾ, ਜਦੋਂ ਜੰਗਾਂ ਲੱਗਦੀਆਂ ਨਾ ਤੇ ਜੰਗਾਂ ਦੇ ਵਿੱਚ ਬੜਾ ਕੁਛ ਤਬਾਹ ਹੁੰਦਾ, ਪਤਾ ਨਹੀਂ ਕਿੰਨਾਂ ਦੇ ਪਰਿਵਾਰ ਚਲੇ ਜਾਣੇ ਆ, ਕੀ ਕੁਛ ਹੋਣਾ। ਤੇ ਸਰਕਾਰਾਂ ਜਿਹੜੀਆਂ ਇਹ ਇੱਥੇ ਹੀ ਰਹਿਣੀਆਂ, ਪਰ ਜਿਹੜੇ ਆਮ ਲੋਕਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਣੇ ਆ। ਕੀ ਪਤਾ ਇਹਦੇ ਵਿੱਚ ਕਿੱਥੇ ਅਟੈਕ ਹੋਣਾ, ਕਿੱਥੇ ਹਮਲਾ ਹੋਣਾ ਤੇ ਕਿੱਥੇ ਜਾ ਕੇ ਇਹ ਇਹਦਾ ਕਿਹੜੇ ਬੰਦੇ ਮਰਨੇ ਆ ਤੇ ਇੱਥੇ ਗਾਂਹ ਆਉਣ ਵਾਲੇ ਹਾਲਾਤ ਕਿਹੋ ਜਿਹੇ ਹੋਣੇ ਆ। ਪਰ ਮੈਂ ਸ਼ਹਿਰ ਦੇ ਵਿੱਚੋਂ ਲੰਘ ਕੇ ਆਇਆ, ਮੈਨੂੰ ਐਂਬੂਲੈਂਸ ਬਹੁਤ ਰੋਡ ਦੇ ਉੱਪਰ ਖੜੀਆਂ ਦਿਖੀਆਂ ਕਿ ਜਾਣੀ ਕਿ ਵੀ ਪੂਰਾ ਸਾਡਾ ਦੇਸ਼ ਤਿਆਰ ਆ ਲੜਾਈ ਲੜਨ ਵਾਸਤੇ। ਪਰ ਤੁਸੀਂ ਵੀ ਆਪਦਾ ਲੜਨ ਨੂੰ ਪੂਰਾ ਤਿਆਰ ਰਹੋ, ਪਰ ਤੁਸੀਂ ਇਹ ਜ਼ਰੂਰ ਕਰਨਾ, ਐਵੇਂ ਹੁੱਲੜਬਾਜ਼ੀ ਨਾ ਕਰੋ ਵੀ ਅਸੀਂ ਸਾਨੂੰ ਕੁਛ ਨਹੀਂ ਹੁੰਦਾ ਜੀ। ਇੱਕ ਗੱਲ ਹੋਰ, ਆਪਦੇ ਰਾਤ ਨੂੰ ਵਾਈਫਾਈ ਬੰਦ ਕਰਕੇ ਪਾਓ, ਨੈੱਟ ਬੰਦ ਕਰਕੇ ਪਾਓ, ਕਿਉਂਕਿ ਕਈ ਵਾਰੀ ਕੀ ਇਹੋ ਜਿਹੀਆਂ ਜਿਹੜੇ ਅਸਲੇ ਹੁੰਦੇ ਆ, ਅੱਜ ਕੱਲ੍ਹ ਦਾ ਦੌਰ ਹੀ ਇਹੋ ਜਿਹਾ ਚੱਲ ਪਿਆ ਕਿ ਅਸਲੇ ਇਹੋ ਜਿਹੇ ਆ ਗਏ ਆ ਕਿ ਨੈੱਟ ਦੇ ਥਰੂ ਜਾਂ ਕਿਸੇ ਵਾਈਫਾਈ ਦੇ ਥਰੂ ਬੜਾ ਸਿਸਟਮ ਜਿਹੜਾ ਅੱਜ ਕੱਲ੍ਹ ਤੇਜ਼ ਹੋ ਗਿਆ, ਬਹੁਤ ਟੈਕਨੋਲੋਜੀ ਬਹੁਤ ਜ਼ਿਆਦਾ ਆ। ਧਿਆਨ ਰੱਖਣ ਦੀ ਜ਼ਰੂਰਤ ਤਾਂ ਹੈਗੀ ਆ, ਪਰ ਬੱਚਿਆਂ ਨੂੰ ਵੀ ਸਮਝਾਉਣਾ ਪਊਗਾ ਤੁਹਾਨੂੰ ਇਹ ਚੀਜ਼ ਦਾ, ਬਿਲਕੁਲ ਉਹ ਨਾ ਕਰੋ ਤੁਸੀਂ।
ਤੇ ਬਾਕੀ ਦੋਸਤੋ, ਘਬਰਾਉਣ ਵਾਲੀ ਕੋਈ ਗੱਲ ਨਹੀਂ, ਕਿਉਂਕਿ ਆਪਣੇ ਸਰਦਾਰ ਭਰਾ, ਸਾਡੀ ਫੌਜ, ਸਿੱਖ ਰੈਜੀਮੈਂਟ, ਹੋਰ ਜਿੰਨੀਆਂ ਵੀ ਸਾਡੇ ਉੱਥੇ ਫੌਜੀ ਵੀਰ ਬੈਠੇ ਆ ਬਾਰਡਰ ਤੇ, ਤੇ ਉਹਨਾਂ ਦੇ ਹੁੰਦਿਆਂ ਸਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਉਹ ਬੈਠੇ ਆ ਨਾ, ਤੇ ਉਹਨਾਂ ਦੇ ਕਰਕੇ ਅਸੀਂ ਆਰਾਮ ਦੇ ਨਾਲ ਸੌਂਦੇ ਆ। ਤੇ ਮੈਂ ਨਾ ਇੱਕ ਗੱਲ ਕਹਿਣੀ ਚਾਹਣਾ, ਆਪਣੇ ਸਰਕਾਰ ਜਿਹੜਾ ਪਿੱਛੇ ਜੇ ਫੌਜੀ ਨੂੰ ਕੁੱਟਿਆ ਸੀ, ਹੁਣ ਤੁਸੀਂ ਜਵਾਬ ਦੇ ਸਕਦੇ ਹੋ ਇਸ ਗੱਲ ਦਾ? ਹੁਣ ਤੁਸੀਂ ਇਸ ਗੱਲ ਦੇ ਜ਼ਿੰਮੇਦਾਰ ਹੋ ਕਿ ਉਹਨਾਂ ਦੇ ਕਰਕੇ ਸਾਡਾ ਦੇਸ਼ ਹੁਣ ਸੁਰੱਖਿਅਤ ਆ। ਜਿਹੜੇ ਜਿਹੜੇ ਉਹ ਪੁਲਿਸ ਵਾਲਿਆਂ ਨੇ ਉਹ ਇੱਕ ਫੌਜੀ ਵੀਰ ਨੂੰ ਕੁੱਟਿਆ ਸੀ ਨਾ, ਹੁਣ ਜਾਂ ਤਾਂ ਸਵਾਦ ਤਾਂ ਹੈ, ਜਾਂ ਤਾਂ ਉੱਥੇ ਜਾ ਕੇ ਖੜੋ ਉਹਨਾਂ ਦੇ ਨਾਲ, ਸਵਾਦ ਆ ਜੇ। ਪਰ ਸਾਡੇ ਦੇਸ਼ ਦੇ ਫੌਜੀਆਂ ਨੂੰ ਸਾਡੀ ਇਹ ਚੀਜ਼ ਦੀ ਵਧਾਈ ਦੇ ਪਾਤਰ ਆ ਕਿ ਉਹਨਾਂ ਦੇ ਕਰਕੇ ਅਸੀਂ ਆਰਾਮ ਨਾਲ ਸੌਂਦੇ ਆ ਰਾਤ ਨੂੰ ਨਜ਼ਾਰੇ ਦੀ ਰੀਤ। ਸੌਂ ਜਾਓ, ਕੋਈ ਦਿੱਕਤ ਨਹੀਂ ਹੈਗੀ। ਜਿੰਨਾ ਚਿਰ ਸਾਡੇ ਭਰਾ, ਸਾਡੇ ਵੀਰ, ਸਾਡੇ ਪਿਓ ਦੇ ਦਰਜੇ ਵਾਲੇ ਬੈਠੇ ਆ ਨਾ ਉੱਤੇ, ਸਾਨੂੰ ਇਹਨਾਂ ਗਿੱਦੜ ਧਮਕੀਆਂ ਤੋਂ, ਪਾਕਿਸਤਾਨੀਆਂ ਤੋਂ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਸਾਡੇ ਫੌਜੀ ਵੀਰ ਉੱਥੇ ਬੈਠੇ ਆ ਤੇ ਤੁਹਾਨੂੰ ਆ ਉਹਨਾਂ ਦਾ ਸਾਥ ਪੂਰਾ ਦੇਣਾ ਚਾਹੀਦਾ। ਤੇ ਜਿਹੜੀ ਆਹ ਪਿੱਛੇ ਜੇ ਕਹਿੰਦੇ ਸੀਗੇ ਕਿ ਐਂ ਜੋ ਫੌਜੀ ਫੌਜੀ ਨੂੰ ਕਦੇ ਨਾ ਮਾੜਾ ਕਹੋ, ਪਰ ਫੌਜੀ ਵੀਰ ਜਿੱਥੇ ਅੜਦਾ ਨਾ, ਫਿਰ ਹਿੱਕ ਪੂਰੀ ਡਾਹੁੰਦਾ। ਤੇ ਫੌਜੀ ਵੀਰਾਂ ਦੇ ਹੁੰਦਿਆਂ ਸਾਨੂੰ ਕੋਈ ਚੱਕਰ ਨਹੀਂ ਹੈਗਾ। ਸਾਡੇ ਜਵਾਨ ਬੈਠੇ ਆ, ਸਾਨੂੰ ਬੜੀ ਉਹਨਾਂ ਤੋਂ ਉਮੀਦ ਆ ਤੇ ਸਾਨੂੰ ਉਹਨਾਂ ਨੇ ਅੱਜ ਤੱਕ ਸਾਨੂੰ ਬਚਾਇਆ ਹੀ ਆ। ਤੇ ਰਹਿੰਦੀ ਖੂੰਹਦੀ ਆ ਜਿਹੜੀਆਂ ਹੈਗੀਆਂ ਆਪਣੇ ਹੋਰ, ਉਹਨਾਂ ਦਾ ਆਪਾਂ ਲੈਣਾ ਦੇਣਾ ਕੋਈ ਨਹੀਂ। ਪਰ ਮੇਰੀ ਬੇਨਤੀ ਇਹ ਆ ਕਿ ਤੁਹਾਡੇ ਸਾਹਮਣੇ ਦੁਕਾਨਾਂ ਤੁਸੀਂ ਦੇਖ ਹੀ ਲਈਆਂ, ਬਾਜ਼ਾਰ ਦੇਖ ਹੀ ਲਏ ਆ, ਸਾਰਾ ਕੁਝ ਬੰਦ ਆ। ਪਰ ਇੱਕ ਚੀਜ਼ ਦੀ ਨਾ ਮੈਨੂੰ ਬੜੀ ਹੈਰਾਨਗੀ ਆ ਕਿ ਠੇਕੇ ਹਜੇ ਵੀ ਖੁੱਲੇ ਆ। ਮੈਂ ਲੰਘ ਕੇ ਆਇਆ ਪੰਜ ਸੱਤ ਥਾਂ ਤੋਂ ਥਾਂ ਤੋਂ ਜਗ੍ਹਾ ਤੋਂ, ਤੇ ਠੇਕੇ ਹਜੇ ਵੀ ਉਵੇਂ ਹੀ ਖੁੱਲੇ ਆ, ਲਾਈਟਾਂ ਫੁੱਲ ਜਗਦੀਆਂ ਉੱਥੇ। ਸਰਕਾਰ ਨੂੰ ਸਿਰਫ ਆਪ ਦਾ ਉਹ ਲੱਗਿਆ ਪਿਆ, ਇਹਨਾਂ ਨੂੰ ਇਹ ਨਹੀਂ ਹੈਗਾ ਵੀ ਅਸੀਂ ਜਿਹੜੇ ਆਮ ਜਨਤਾ ਉਹਦੇ ਉਹਨਾਂ ਦਾ ਜਾਨ ਦੀ ਜਿਹੜੀ ਜਾਨ ਮਾਲ ਦੀ ਹੈਗੀ ਆ ਸੁਰੱਖਿਆ, ਉਹ ਕਰਨੀ ਆ। ਪਰ ਹਜੇ ਤੱਕ ਠੇਕੇ ਨਹਿਰਾਂ ਤੇ, ਹੋਰ ਬਾਜ਼ਾਰਾਂ ਤੇ, ਕਈ ਥਾਵਾਂ ਤੇ ਹਜੇ ਠੇਕੇ ਖੁੱਲੇ ਆ। ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂ। ਉੱਥੇ ਇੱਕ ਠੇਕੇ ਤੇ ਸੌ ਸੌ, ਦੋ ਦੋ ਸੌ ਬੱਲਬ ਲੱਗਿਆ ਹੋਇਆ ਤੇ ਟਿਊਬਾਂ ਲੱਗੀਆਂ ਹੋਈਆਂ। ਤੇ ਦੋਸਤੋ, ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਤੁਸੀਂ ਜਿਹੜੀਆਂ ਗੱਲਾਂ ਆਪਾਂ ਕਹੀਆਂ, ਉਹਨਾਂ ਦਾ ਧਿਆਨ ਜ਼ਰੂਰ ਰੱਖਣਾ। ਬਾਕੀ ਲੋਕ ਕਮੈਂਟ ਵੀ ਕਰਨਗੇ ਵੀ ਇਹ ਹਰ ਚੀਜ਼ ਤੇ ਬੋਲਦਾ ਰਹਿੰਦਾ ਜਾਂ ਐਂ ਆ। ਆਪਣੀ ਜੋ ਮਨ ਦੇ ਵਿੱਚ ਹੁੰਦੀ ਆ, ਆਪਾਂ ਜ਼ਰੂਰ ਕਹੀਦੀ ਆ, ਚੰਗੀ ਲੱਗੇ ਮਾੜੀ ਲੱਗੇ, ਉਹਦਾ ਕੋਈ ਚੱਕਰ ਨਹੀਂ ਹੈਗਾ। ਪਰ ਜੇ ਤੁਸੀਂ ਆਪਦੇ ਵਾਸਤੇ ਸੱਚ ਬੋਲਦੇ ਹੋ, ਤੁਹਾਡੇ ਵਾਸਤੇ ਬਹੁਤ ਹੀ ਚੰਗੀ ਗੱਲ ਆ। ਪਰ ਮੈਨੂੰ ਖੁਸ਼ੀ ਮਿਲਦੀ ਆ ਜਦੋਂ ਮੈਂ ਆਪਦੀ ਗੱਲ ਲੋਕਾਂ ਦੇ ਸਾਹਮਣੇ ਸੋਸ਼ਲ ਮੀਡੀਆ ਤੇ ਰੱਖਦਾ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਆ, ਮਿਲਦੇ ਰਵਾਂਗੇ। ਉਹ ਆ ਬੈਠੇ ਆ ਸਾਡੇ ਸਿਰ ਤੇ।